ਸਾਧ ਸੰਗਤ ਜੀ, ਚਿੱਤ ਬਿਰਤੀਆਂ ਇਕਾਗਰ ਕਰੋ, ਨੇਤਰਾਂ ਦੇ ਨਾਲ ਗੁਰੂ ਸਰੂਪ ਦਾ ਦਰਸ਼ਨ ਕਰੋ, ਕੰਨਾਂ ਦੇ ਨਾਲ ਜੋ ਕੁਛ ਵਿਚਾਰ ਹੋ ਰਹੀ ਹੈ, ਬਾਣੀ ਪੜ੍ਹੀ ਜਾ ਰਹੀ ਹੈ, ਉਹਨੂੰ ਸਰਵਣ ਕਰੋ। ਵਾਹਿਗੁਰੂ ਜੀ ਨੇ ਬੁੱਧੀ ਦਿੱਤੀ ਹੈ ਵਿਚਾਰ ਕਰਨ ਵਾਸਤੇ, ਵਿਚਾਰ ਕਰਕੇ ਹਿਰਦੇ ਵਿੱਚ ਧਾਰਨ ਕਰੋ। ਫਲ ਕਿੰਨਾ ਹੋਏਗਾ? ਮਹਾਰਾਜ ਕਹਿੰਦੇ ਕਰੋੜਾਂ ਜਨਮਾਂ ਦੇ ਪਾਪਾਂ ਦਾ ਨਾਸ਼ ਹੋ ਜਾਏਗਾ, ਕਰੋੜਾਂ ਜੱਗਾਂ ਦਾ ਫਲ ਪ੍ਰਾਪਤ ਹੋ ਜਾਏਗਾ। ਕਲਯੁਗ ਦੇ ਅੰਦਰ ਜੀਵ ਦੀ ਬੁੱਧੀ ਬਹੁਤ ਮੰਦ ਹੋ ਚੁੱਕੀ ਹੈ, ਪਰਮੇਸ਼ਰ ਵੱਲ ਨੂੰ ਇਸ ਦਾ ਚਿੱਤ ਨਹੀਂ ਲੱਗਦਾ। ਸਾਰਾ ਦਿਨ ਕੱਚੀਆਂ ਪਿੱਲੀਆਂ ਗੱਲਾਂ ਜਿੰਨੀਆਂ ਜੀ ਕਰਦਾ ਕਰਾ ਲਓ, ਕਰੀ ਜਾਏਗਾ, ਪਰ ਜਿਹੜੀ ਚੀਜ਼ ਕੰਮ ਆਉਣੀ ਹੈ ਦਰਗਾਹ ਦੇ ਵਿੱਚ ਜਾ ਕੇ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਸੰਗ ਤੇਰੇ ਸਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤਾਂ ਕੇਵਲ ਨਾਮ ਸੰਗ ਤੇਰੇ ਚਲੈ। ਜੈ ਮੁਸ਼ਕਲ ਹੋਵੇ ਅਤ ਭਾਰੀ, ਐਕਸਟ੍ਰੀਮ ਦੀ ਮੁਸ਼ਕਲ ਹੋਵੇ, ਹਰ ਕੋ ਨਾਮ ਖਿਨ ਮੈ ਆਧਾਰੀ। ਉਹ ਸਾਰੀ ਮੁਸ਼ਕਲ ਨੂੰ ਮਹਾਰਾਜ ਕਹਿੰਦੇ ਅੱਖ ਦੇ ਝਮਕਣ ਜਿੰਨੇ ਚਿਰ 'ਚ ਦੂਰ ਕਰ ਦਿੰਦਾ ਨਾਮ। ਬੜੀ ਵੱਡੀ ਚੀਜ਼ ਹੈ, ਸੰਸਾਰ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਆ ਰਹੀ, ਕਿਉਂਕਿ ਮਾਇਆ ਦਾ ਜੋ ਪਰਛਾਵਾਂ ਪੈ ਗਿਆ ਇਹਦੀ ਬੁੱਧੀ ਦੇ ਉੱਤੇ, ਉਹ ਬੁੱਧੀ ਮੋਹਿਤ ਹੋ ਗਈ, ਪਰਮੇਸ਼ਰ ਵੱਲ ਨੂੰ ਤਾਂ ਨਹੀਂ ਹੋਈ, ਲੇਕਿਨ ਮਾਇਆ ਵੱਲ ਨੂੰ ਹੋਈ। ਪਰਮੇਸ਼ਰ ਨੇ ਇੱਕ ਐਸਾ ਇੰਤਜ਼ਾਮ ਕਰਿਆ ਹੋਇਆ ਹੈ ਕਿ ਜਦੋਂ ਇਹ ਜੀਵ ਚੜ੍ਹਾਈ ਕਰ ਜਾਂਦਾ ਹੈ, ਦੁਬਾਰਾ ਜਦੋਂ ਮਨੁੱਖ ਦੇ ਜਾਮੇ 'ਚ ਫੇਰ ਇਹਦਾ ਪ੍ਰਵੇਸ਼ ਹੁੰਦਾ ਹੈ, ਮਾਤਾ ਦੇ ਪੇਟ ਵਿੱਚ ਹੁੰਦਾ ਹੈ, ਉਸ ਵੇਲੇ ਇਹਦੀ ਜਿਹੜੀ ਸੁਰਤੀ ਹੈ ਸੁਖਮਨਾ ਨਾੜੀ 'ਚ, ਰੀੜ੍ਹ ਦੀ ਹੱਡੀ ਦੇ ਵਿੱਚ ਸੈਂਟਰ ਦੇ ਵਿੱਚ ਇੱਕ ਨਾੜੀ ਹੈ, ਬਹੁਤ ਸੂਖਸ਼ਮ ਨਾੜੀ ਹੈ, ਵਾਲ ਤੋਂ ਵੀ ਸੈਂਕੜੇ ਗੁਣਾ ਸੂਖਸ਼ਮ। ਉਹਦੇ ਵਿੱਚ ਸੁਰਤੀ ਹੁੰਦੀ ਹੈ ਇਹਦੀ, ਉਹ ਦਸਵੇਂ ਦੁਆਰ ਦੇ ਨਾਲ ਜੁੜਦੀ ਹੈ ਜਾ ਕੇ। ਰੀੜ੍ਹ ਦੀ ਹੱਡੀ ਹੇਠਾਂ ਤੋਂ ਸ਼ੁਰੂ ਹੁੰਦੀ ਹੈ ਅਤੇ ਦਸਵੇਂ ਦੁਆਰ ਤੱਕ ਜਾਂਦੀ ਹੈ। ਧਿਆਨ ਨਾਲ ਬਚਨ ਸੁਣਿਓ। ਉੱਥੇ ਜਿਸ ਦੀ ਵੀ ਬਿਰਤੀ ਦਸਵੇਂ ਦੁਆਰ 'ਚ ਪਹੁੰਚਦੀ ਹੈ, ਉਸ ਨੂੰ ਸੈਂਕੜੇ ਜਨਮਾਂ ਦਾ ਗਿਆਨ ਹੋ ਜਾਂਦਾ। ਉਸ ਵੇਲੇ ਜੀਵ ਦੇਖਦਾ ਹੈ ਕਿ ਮੈਂ ਪਹਿਲਾਂ ਕੀ ਸੀਗਾ, ਉਦੋਂ ਪਹਿਲਾਂ ਕੀ ਸੀ, ਕਿਹੜੇ ਜਨਮ 'ਚ ਮੈਂ ਬਲਦ ਬਣਿਆ, ਕਿਹੜੇ ਜਨਮ 'ਚ ਮੈਂ ਸੱਪ ਬਣਿਆ, ਕਿਹੜੇ ਜਨਮ 'ਚ ਮੈਂ ਕੋਈ ਪੰਛੀ ਬਣਿਆ, ਕਿਹੜੇ ਕਿਹੜੇ ਜਨਮ ਦੇ ਵਿੱਚ ਕਿੰਨੀ ਕਿੰਨੀ ਦੇਰ ਮੈਂ ਮਨੁੱਖ ਬਣਿਆ। ਫਿਰ ਇਹ ਵਿਚਾਰਾਂ ਕਰਦਾ। ਉੱਥੇ ਜਿਉਂਦਾ ਕਾਹਦੇ ਆਸਰੇ ਹੈ? ਜਿਹੜੀ ਤਾਂ ਸਾਡੀ ਮੈਡੀਕਲ ਸਾਇੰਸ ਹੈ, ਉਹ ਤਾਂ ਇਹ ਕਹਿੰਦੀ ਹੈ ਵੀ ਇਸ ਨੂੰ ਮਾਂ ਦੀ ਖੁਰਾਕ ਦੇ ਵਿੱਚੋਂ ਹਿੱਸਾ ਜਾਂਦਾ ਹੈ, ਉਹਦੇ ਕਰਕੇ ਜਿਉਂਦਾ, ਲੇਕਿਨ ਉਹਦੀ ਜਿਹੜੀ ਹਾਲਤ ਹੈ ਉਹ ਪੁੱਠਾ ਹੁੰਦਾ।
ਪੁੱਠਾ ਇਸੇ ਲੜਕਾ ਕੇ ਦੇਖ ਲਓ ਕਿਸੇ ਨੂੰ ਕੀ ਹਾਲ ਹੁੰਦਾ। ਥੋੜ੍ਹੇ ਜਿਹੇ ਬਹੁਤਾ ਚਿਰ ਨਹੀਂ, ਦਸ ਵੀਹ ਮਿੰਟ ਪੁੱਠਾ ਲੜਕਾ ਕੇ ਦੇਖ ਲਓ, ਸਾਰਾ ਖੂਨ ਦਿਮਾਗ ਵਿੱਚ ਆ ਜਾਏਗਾ। ਬਹੁਤਾ ਲੜਕਾ ਦਿਓ, ਚੜ੍ਹਾਈ ਕਰ ਜਾਏਗਾ। ਉਸ ਵੇਲੇ ਉਹ ਇਹਦੀ ਸਮਾਧੀ ਲੱਗੀ ਹੁੰਦੀ ਹੈ। ਇਹਦਾ ਫਿਰ ਜਿਹੜੀ ਸੁਰਤ ਹੈ ਇਹਦੇ ਅੰਦਰ ਕੌਨਸ਼ੀਅਸਨੈਸ ਹੈ, ਉਹਨੂੰ ਸੁਣਦਾ ਕੀ ਹੈ? ਹਰ ਬੰਦੇ ਦੇ ਅੰਦਰ ਇੱਕ ਧੁਨ ਹੈ, ਇੱਕ ਆਵਾਜ਼ ਹੈ, ਇੱਕ ਸ਼ਬਦ ਹੈ। ਹਰ ਬੰਦੇ ਦੇ ਅੰਦਰ ਹੈ, ਹਰ ਪਸ਼ੂ ਦੇ ਅੰਦਰ ਹੈ, ਹਰ ਦਰਖਤ ਦੇ ਅੰਦਰ ਹੈ। ਕੋਈ ਚੀਜ਼ ਦੁਨੀਆ ਦੀ ਐਸੀ ਨਹੀਂ ਜਿਹਦੇ ਅੰਦਰ ਉਹ ਧੁਨ ਨਹੀਂ ਹੈ। ਉਹਨੂੰ ਨਾਮ ਕਹਿੰਦੇ ਨੇ, ਐਨਰਜੀ ਹੈ ਉਹ, ਚੇਤਨ ਧੁਨ ਹੈ। ਸਾਡੀ ਧੁਨ ਜਿਹੜੀ ਹੈ, ਮੈਂ ਹੱਥ 'ਤੇ ਹੱਥ ਮਾਰਾਂ, ਇਹ ਪ੍ਰਕਿਰਤਿਕ ਧੁਨ ਹੈ ਪ੍ਰਕਿਰਤੀ ਦੀ, ਇਹ ਚੇਤਨ ਧੁਨ ਨਹੀਂ ਹੈ। ਚੇਤਨ ਧੁਨ ਬਾਰੇ ਕੋਈ ਦੱਸੇ ਨਹੀਂ ਸਕਦਾ ਕਿਉਂਕਿ ਬਾਹਰ ਕਿਸੇ ਨੂੰ ਤਜਰਬਾ ਨਹੀਂ ਹੈ। ਉਹ ਜਿਹੜੀ ਸੰਗੀਤਕ ਧੁਨ ਇਹਦੇ ਅੰਦਰ ਹੁੰਦੀ ਹੈ, ਉਹਦੇ ਵਿੱਚ ਇਹਦੀ ਬਿਰਤੀ ਲੱਗੀ ਹੋਣ ਕਰਕੇ ਸਮਾਧੀ 'ਚ ਹੁੰਦਾ ਹੈ, ਇਹਨੂੰ ਹੋਸ਼ ਪੂਰੀ ਹੁੰਦੀ ਹੈ। ਕਈ ਪ੍ਰੇਮੀਆਂ ਦਾ ਖਿਆਲ ਹੈ ਵੀ ਇਹਦਾ ਕੋਈ ਸਬੂਤ ਵੀ ਹੈ। ਪਹਿਲੇ ਜ਼ਮਾਨੇ 'ਚ ਤਾਂ ਸੀਗਾ, ਉਹ ਤਾਂ ਗੱਲਾਂ ਇਹ ਮੰਨਦਾ ਨਹੀਂ ਹੈ, ਇਹ ਕਹਿੰਦਾ ਵੀ ਉਹ ਤਾਂ ਪੁਰਾਣੀਆਂ ਹੋ ਚੁੱਕੀਆਂ, ਨਵੀਂ ਬਾਤ ਦੱਸ। ਇਹ ਮੈਡੀਕਲ ਸਾਇੰਸ ਵਾਲਿਆਂ ਨੇ ਤਜਰਬੇ ਕਰੇ ਨੇ ਵੀ ਬੱਚਾ ਜਦ ਮਾਂ ਦੇ ਪੇਟ 'ਚ ਹੁੰਦਾ ਉਹ ਕੀ ਥਿੰਕ ਕਰਦਾ, ਕੀ ਉਹਦੇ ਵਿੱਚ ਸੋਚ ਹੁੰਦੀ ਹੈ ਜਾਂ ਕੁਛ ਸੁਣਦਾ ਹੈ। ਅਖੀਰ ਇਹਨਾਂ ਨੇ ਨਤੀਜਾ ਕੱਢਿਆ ਕਿ ਬੱਚੇ ਨੂੰ ਬਾਹਰਲੇ ਵਾਤਾਵਰਨ ਦਾ ਅਸਰ ਪੈਂਦਾ ਹੈ। ਜੇ ਮਾਂ ਡਰਦੀ ਹੈ ਉਹ ਵੀ ਡਰਦਾ, ਜੇ ਘਬਰਾਉਂਦੀ ਹੈ ਉਹ ਵੀ ਘਬਰਾਉਂਦਾ, ਉਹਨੂੰ ਸੁਰਤ ਹੁੰਦੀ ਹੈ। ਪਹਿਲੇ ਜਿਹੜਾ ਸਾਡਾ ਸਾਹਿਤ ਹੈ, ਰੂਹਾਨੀ ਸਾਹਿਤ, ਉਹਦੇ ਵਿੱਚ ਇਹ ਬਾਤਾਂ ਲਿਖੀਆਂ ਹੋਈਆਂ ਨੇ ਕਿ ਅਭਿਮਨਿਊ ਜਦ ਮਾਤਾ ਦੇ ਪੇਟ ਵਿੱਚ ਸੀ, ਉਸ ਵੇਲੇ ਅਰਜਨ ਇਹਦੀ ਮਾਤਾ ਨੂੰ ਚੱਕਰ ਵਿਊਹ ਦਾ ਦੱਸ ਰਿਹਾ ਸੀ ਵੀ ਜੇ ਆਦਮੀ ਘਿਰ ਜਾਵੇ, ਚਲਿਆ ਜਾਵੇ ਤੇ ਬੜਾ ਵੱਡਾ ਇਹ ਮਿਲਟਰੀ ਦਾ ਇੱਕ ਮੈਨੇਜਮੈਂਟ ਹੈ ਕਿ ਦੁਸ਼ਮਣ ਇਹਦੇ 'ਚ ਦਾਖਲ ਨਹੀਂ ਹੋ ਸਕਦਾ। ਉਹ ਦੱਸ ਰਿਹਾ ਸੀ ਵੀ ਦਾਖਲ ਕਿਵੇਂ ਹੋਣਾ, ਕਿਹੜੇ ਪੁਆਇੰਟ ਤੋਂ ਹੋਣਾ। ਅਤੇ ਜਿਸ ਵਕਤ ਉਹਨੇ ਸੈਂਟਰ 'ਚ ਪਹੁੰਚਾ ਤਾ, ਉਹਦੇ ਬਾਅਦ ਦੱਸਣ ਲੱਗਿਆ ਕਿ ਇਹਦੇ 'ਚੋਂ ਨਿਕਲਣਾ ਹੁਣ ਕਿਵੇਂ ਹੈ। ਉਸ ਵੇਲੇ ਉਹਨੂੰ ਨੀਂਦ ਆ ਗਈ, ਉੱਘਣ ਲੱਗ ਗਈ, ਮਨ ਗੈਰ ਹਾਜ਼ਰ ਹੋ ਗਿਆ। ਇਹ ਅਰਜਨ ਦੱਸਦਾ ਗਿਆ, ਲੇਕਿਨ ਉਹ ਉਹਦੇ ਅੰਦਰ ਨਾ ਗੱਲ ਗਈ। ਜਦੋਂ ਮਾਂ ਨੇ ਕਨਵੇ ਨਾ ਕਰੀ ਬੱਚੇ ਨੂੰ, ਬੱਚਾ ਪੇਟ ਵਿੱਚ ਸੀ ਇਸਦੇ, ਜਦ ਉਹਨੂੰ ਕਨਵੇ ਨਾ ਕਰੀ, ਪਹੁੰਚਾ ਨਾ ਸਕਿਆ। ਇਹਨੂੰ ਠੀਕ ਕਰ ਜਿਹੜਾ ਸਾਊਂਡ ਥੋੜ੍ਹੀ ਜਿਹੀ ਹੋਰ ਹੈ।
ਉਸ ਵੇਲੇ ਉਹਨੂੰ ਕੁਛ ਨਾ ਪਤਾ ਲੱਗਿਆ। ਅਤੇ ਜਿਸ ਵਕਤ ਮਹਾਂਭਾਰਤ ਦਾ ਯੁੱਧ ਸ਼ੁਰੂ ਹੋਇਆ, ਉਸ ਵੇਲੇ ਅਰਜਨ ਨੂੰ ਉਹਨਾਂ ਨੇ ਬਾਹਰ ਕੱਢ ਲਿਆ ਵੀ ਇੱਕੋ ਹੀ ਬੰਦਾ ਹੈ ਜਿਹੜਾ ਇਹ ਗੱਲ ਜਾਣਦਾ ਵੀ ਚੱਕਰ ਵਿਊਹ 'ਚ ਕਿਵੇਂ ਦਾਖਲ ਹੋਈਦਾ, ਕਿਵੇਂ ਨਿਕਲੀਦਾ, ਵੀ ਇਹਨੂੰ ਅੰਗੇਜ ਕਰੋ ਕਿਸੇ ਹੋਰ ਥਾਂ। ਉਹਨੂੰ ਵੀਹ ਤੀਹ ਪੰਜਾਹ ਮੀਲ ਦੂਰ ਫਰੰਟ ਖੋਲ੍ਹ ਦਿੱਤਾ ਜਿੱਥੇ ਉਹਨੇ ਸਾਹਮਣਾ ਸੀ। ਇੱਧਰਲੇ ਪਾਸੇ ਚੱਕਰ ਵਿਊਹ ਦਾ ਜਾਲ ਵਿਛਾ ਤਾ ਇਹਨਾਂ ਨੇ। ਸਾਰੇ ਘਬਰਾ ਗਏ ਵੀ ਹੁਣ ਕੀ ਹੋਏਗਾ, ਅਰਜਨ ਬਿਨਾਂ ਤਾਂ ਕੋਈ ਜਾਣਦਾ ਨਹੀਂ। ਉਹਦਾ ਹੋਣਹਾਰ ਪੁੱਤਰ ਅਭਿਮਨਿਊ ਕਹਿਣ ਲੱਗਿਆ, ਦੇਖੋ ਮੈਂ ਤੋੜਨ ਤਾਂ ਜਾਣਦਾ, ਲੇਕਿਨ ਮੈਨੂੰ ਨਿਕਲਣਾ ਨਹੀਂ ਆਉਂਦਾ, ਕਿਉਂਕਿ ਜਦੋਂ ਮੇਰੇ ਪਿਤਾ ਜੀ ਨੇ ਮੇਰੀ ਮਾਤਾ ਨੂੰ ਦੱਸਿਆ ਸੀ, ਉਹ ਪਹਿਲੀ ਗੱਲ ਤਾਂ ਮੈਂ ਸਾਰੀ ਸਮਝ ਲਈ, ਅਤੇ ਉਹਦੇ ਬਾਅਦ ਦੀ ਜਿਹੜੀ ਬਾਤ ਸੀ ਉਹ ਕਿਉਂਕਿ ਮਾਤਾ ਸੌਂ ਗਈ, ਮੈਨੂੰ ਨਹੀਂ ਸਮਝ ਪਈ, ਇਸ ਕਰਕੇ ਮੈਂ ਨਿਕਲ ਨਹੀਂ ਸਕਦਾ, ਤੋੜ ਦਊਂਗਾ। ਗਿਆ ਉਹ ਉਹਦੇ ਵਿੱਚ ਫਿਰ ਨਿਕਲਣਾ ਤਾਂ ਉਹਨੂੰ ਪਤਾ ਹੀ ਸੀ ਵੀ ਕਿਵੇਂ ਨਿਕਲੀਦਾ, ਉਹ ਸੁਣ ਨਹੀਂ ਸਕਿਆ। ਇਸੇ ਤਰ੍ਹਾਂ ਦੇ ਨਾਲ ਇੱਕ ਬਹੁਤ ਵੱਡਾ ਰਿਸ਼ੀ ਹੋਇਆ ਸਾਡੇ, ਜਿਹਦਾ ਨਾਂ ਅਸ਼ਟਾਵਕਰ ਸੀ। ਉਹ ਅਸ਼ਟਾਵਕਰ ਰਾਜੇ ਜਨਕ ਦਾ ਗੁਰੂ ਸੀ। ਅੱਠ ਵਲ ਉਹਦੇ ਸਰੀਰ 'ਚ ਪੈਂਦੇ ਸੀ। ਰਾਜਾ ਜਨਕ ਦੇ ਕੋਲ ਬਹੁਤ ਸਾਰੇ ਭਾਰਤ ਵਰਸ਼ ਦੇ ਰਿਸ਼ੀ ਮੁਨੀ ਸਾਧੂ ਵਿਦਵਾਨ ਪੰਡਤ ਬੁਲਾ ਕੇ ਰੱਖੇ ਹੋਏ ਸੀ। ਅੱਠ ਸਾਲ ਹੋ ਗਏ ਸੀ ਸਾਰਿਆਂ ਨੂੰ, ਇੱਕ ਤਰ੍ਹਾਂ ਦੀ ਕੈਦ ਸੀ ਉਹਨਾਂ ਨੂੰ। ਉਹਦਾ ਸਵਾਲ ਸੀ ਵੀ ਮੈਨੂੰ ਇਹ ਦੱਸੋ ਵੀ ਇਹ ਸੱਚਾ ਕੋ ਸੱਚਾ। ਕਿਸੇ ਨੂੰ ਨਹੀਂ ਸੀ ਪਤਾ ਲੱਗਦਾ। ਅਖੀਰ ਇਹ ਅਸ਼ਟਾਵਕਰ ਛੋਟੀ ਉਮਰ ਦਾ ਸੀ, ਇਹ ਉੱਥੇ ਜਾਂਦਾ, ਉੱਥੇ ਜਾ ਕੇ ਰਾਜਾ ਜਨਕ ਦੀ ਤਸੱਲੀ ਕਰਾਈ, ਜਵਾਬ ਦਿੱਤਾ। ਉਹਦੇ ਬਾਅਦ ਇਹ ਆਪਣੇ ਪਿਤਾ ਨੂੰ ਛਡਾਇਆ। ਉਹ ਪਿਤਾ ਕਹਿਣ ਲੱਗਿਆ, ਬੇਟਾ ਤੇਰੇ ਸਰੀਰ ਦੇ ਵਿੱਚ ਵਿੰਗ ਪਾਉਣ ਦਾ ਜ- ਕਸੂਰਵਾਰ ਮੈਂ ਆ। ਦੂਸਰੇ ਰਿਸ਼ੀਆਂ ਨੇ ਪੁੱਛਿਆ ਵੀ ਤੂੰ ਕਿਵੇਂ ਕਸੂਰਵਾਰ ਹੈ? ਕਹਿਣ ਲੱਗਿਆ, ਮੈਂ ਕਥਾ ਕਰਨ ਦਾ ਸੀ ਅਤੇ ਇਹਦੀ ਮਾਤਾ ਬੈਠੀ ਸੀ, ਇਹ ਪੇਟ ਵਿੱਚ ਸੀਗਾ ਉਸ ਵੇਲੇ। ਉਹ ਜਦੋਂ ਮੈਂ ਬੋਲ ਰਿਹਾ ਸੀ ਤਾਂ ਮੇਰੇ ਤੇ ਉਚਾਰਨ ਸ਼ੁੱਧ ਨਾ ਹੋਇਆ, ਪ੍ਰਨਾਊਂਸ ਨਾ ਮੈਂ ਕਰ ਸਕਿਆ ਸ਼ੁੱਧ ਅੱਖਰ ਸੰਸਕ੍ਰਿਤ। ਕਹਿੰਦੇ ਉਸ ਵੇਲੇ ਆਵਾਜ਼ ਆਈ ਵੀ ਪਿਤਾ ਜੀ ਇਸ ਤਰ੍ਹਾਂ ਨਹੀਂ ਹੈ, ਇਸ ਤਰ੍ਹਾਂ ਪੜ੍ਹੋ ਤੁਸੀਂ। ਮੈਂ ਹੈਰਾਨ ਹੋ ਗਿਆ। ਕਹਿਣ ਲੱਗੇ ਮੈਂ ਤੁਹਾਡਾ ਬੱਚਾ ਬੋਲ ਰਿਹਾ, ਪਰ ਯੋਗ ਬਲ ਦੇ ਨਾਲ ਬੋਲ ਰਿਹਾ।
ਤੁਸੀਂ ਇਸ ਕਰਕੇ ਸ਼ੁੱਧ ਉਚਾਰਨ ਕਰੋ। ਕਹਿੰਦੇ ਮੈਂ ਸਰਾਪ ਦੇਤਾ ਵੀ ਜਾ ਅਸ਼ਟਾਵਕਰ ਹੋ, ਤੂੰ ਮੈਨੂੰ ਟੋਕਦਾ। ਉਸ ਵੇਲੇ ਤੋਂ ਇਹ ਪੈਦਾ ਹੀ ਅੱਠ ਬਲਾਂ ਵਾਲਾ ਹੋਇਆ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਇੰਸ ਹੈ, ਇਹ ਅਧਿਆਤਮਿਕ ਸਾਇੰਸ, ਇਹਦੀ ਸਾਨੂੰ ਨਹੀਂ ਪਤਾ ਲੱਗਦਾ ਕਿਉਂਕਿ ਅਸੀਂ ਪ੍ਰਕਿਰਤਿਕ ਸਾਇੰਸ ਪੜ੍ਹਦੇ ਹਾਂ ਅੱਜ ਕੱਲ੍ਹ। ਜੋ ਪ੍ਰਕਿਰਤੀ ਨਾਲ ਸੰਬੰਧ ਰੱਖਦੀ ਹੈ ਅਸੀਂ ਉਹ ਗੱਲ ਮੰਨਦੇ ਹਾਂ, ਜਿਹੜੀ ਅਧਿਆਤਮਵਾਦ ਨਾਲ ਸੰਬੰਧ ਰੱਖਦੀ ਹੈ ਉਹ ਸਾਡੀ ਸਮਝ ਤੋਂ ਪਰੇ ਦੀ ਬਾਤ ਹੈ, ਉਹਨੂੰ ਮੰਨਣ ਵਾਸਤੇ ਅਸੀਂ ਤਿਆਰ ਨਹੀਂ ਹੁੰਦੇ। ਅਮਰੀਕਾ ਵਾਲਿਆਂ ਨੇ ਤਜਰਬੇ ਕਰਕੇ ਦੱਸੇ ਸਾਰੇ ਵੀ ਬੱਚਾ ਡਰਦਾ ਵੀ ਹੈ, ਖੁਸ਼ ਵੀ ਹੁੰਦਾ ਹੈ, ਮਾਂ ਖੁਸ਼ ਰਹੇ ਬੱਚਾ ਖੁਸ਼ ਹੋ ਜਾਂਦਾ, ਗਮੀ 'ਚ ਆ ਜਾਏ ਗਮੀ 'ਚ ਹੋ ਜਾਂਦਾ, ਡਰ ਜਾਵੇ ਉਹ ਡਰ ਜਾਂਦਾ। ਉਹ ਸਾਰੇ ਉਹਨਾਂ ਨੇ ਕੈਮਰਿਆਂ ਦੇ ਨਾਲ ਐਕਸਰੇ ਦੇ ਜਿਹੜੇ ਅੰਦਰ ਝਾਕ ਸਕਦੇ ਨੇ, ਅੰਦਰੋਂ ਫੋਟੋਆਂ ਲੈ ਸਕਦੇ ਨੇ, ਬੱਚੇ ਦਾ ਸਾਰੀ ਫਿਲਮ ਦਿਖਾਈ ਹੋਈ ਹੈ। ਸੋ ਇਸ ਤਰ੍ਹਾਂ ਦੇ ਨਾਲ ਬੱਚੇ 'ਚ ਜਿਹੜੀ ਕੌਨਸ਼ੀਅਸ ਹੁੰਦੀ ਹੈ ਉਸ ਵੇਲੇ ਸੁਪਰੀਮ 'ਤੇ ਹੋਇਆ ਕਰਦੀ ਹੈ, ਉਹਨੂੰ ਸਾਰੇ ਜਨਮਾਂ ਦਾ ਪਤਾ ਹੁੰਦਾ। ਉਸ ਥਾਂ 'ਤੇ ਨਾਮ ਦੀ ਧੁਨ ਦੇ ਆਸਰੇ ਜਿਉਂਦਾ। ਮਹਾਰਾਜ ਕਹਿੰਦੇ ਗਰਭ ਕੁੰਟ ਮੈਂ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਹਰ ਰਹਤੇ, ਉਰਜ ਪਰਿਓ ਜੋ ਛੋਟ ਛਡਾਨਾ, ਦੇਵਨਹਾਰ ਮਨੋ ਵਿਸਰਾਨਾ। ਜਿਸ ਵਕਤ ਸੰਸਾਰ 'ਚ ਆਇਆ ਉਸ ਵੇਲੇ ਹੋਇਆ ਕਿ ਉਹ ਜਿਹੜੀ ਧੁਨ ਸੀ ਤੇ ਇਹਦੀ ਸੁਰਤੀ ਜਿਹੜੀ ਸੁਖਮਨਾ ਨਾੜੀ ਵਿੱਚ ਸੀ, ਉਹ ਸੁਰਤੀ ਆਊਟਵਰਡ ਆ ਗਈ। ਜਿਸ ਵਕਤ ਪੈਦਾ ਹੋਇਆ ਤੇ ਹੋਇਆ ਕੀ, ਕਹਿੰਦੇ ਲਿਵ ਛੁੜਕੀ ਲਾਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ। ਇਹਦੀ ਲਿਵ ਟੁੱਟ ਗਈ ਜਿਹੜੀ ਨਾਮ ਧੁਨ ਨਾਲ ਲੱਗੀ ਹੋਈ ਸੀ। ਉਹ ਬੱਚਾ ਰੋਂਦਾ ਹੈ, ਇੱਕਦਮ ਰੋਏਗਾ ਕਿਉਂਕਿ ਧੁਨ ਟੁੱਟੀ ਹੋਈ ਆ ਉਹਦੀ। ਉਹ ਜਦ ਫੇਰ ਆ ਜਾਂਦੀ ਹੈ, ਉਹ ਫੇਰ ਬਹੁਤ ਹੱਥ ਪੈਰ ਮਾਰਦਾ ਹੈ, ਖੁਸ਼ ਹੁੰਦਾ ਹੈ। ਕਈ ਬੱਚੇ ਹੱਸਦੇ ਵੀ ਨੇ ਆਪਣੇ ਆਪ 'ਚ, ਕਿਉਂ ਖੁਸ਼ੀ ਹੁੰਦੀ ਆ ਉਹਦੀ। ਲੇਕਿਨ ਹੁੰਦਾ ਕੀ ਆ, ਉਸ ਵੇਲੇ ਅਰਦਾਸਾਂ ਕਰਦਾ ਵੀ ਹੇ ਪ੍ਰਭੂ ਤੂੰ ਮੈਨੂੰ ਐਸ ਕੁੰਭੀ ਨਰਕ ਚੋਂ ਕੱਢ ਲੈ, ਮੈਂ ਤੇਰਾ ਨਾਮ ਜਪਾਂਗਾ। ਜਦ ਇੱਥੇ ਆਉਂਦਾ ਉਹਦੇ 'ਤੇ ਅਸਰ ਪੈ ਜਾਂਦਾ ਮਾਇਆ ਦਾ। ਮਹਾਰਾਜ ਕਹਿੰਦੇ ਲਿਵ ਛੁੜਕੀ ਲਾਗੀ ਤ੍ਰਿਸ਼ਨਾ, ਆਪਾਂ ਸਾਰੇ ਇਹਦੇ ਵਿੱਚ ਆਉਂਦੇ ਹਾਂ। ਲਿਵ ਜਿਹੜੀ ਲੱਗੀ ਹੋਈ ਸੀ ਨਾਮ ਦੀ ਧੁਨ ਨਾਲ ਉਹ ਟੁੱਟ ਗਈ। ਇੱਥੇ ਆ ਕੇ ਵਾਸ਼ਨਾਵਾਂ ਵੱਧ ਗਈਆਂ। ਪਹਿਲੀ ਉਹ ਵਾਸ਼ਨਾ ਜਿਹੜੀ ਇਹਨੂੰ ਹੋਈ ਖਾਣ ਪੀਣ ਦੀ ਹੋਈ, ਵਾਹਿਗੁਰੂ ਜੀ ਨੇ ਐਸਾ ਪ੍ਰਬੰਧ ਕਰਿਆ ਹੋਇਆ ਹੈ ਕਿ ਬੱਚੇ ਨੂੰ ਜਦੋਂ ਪੈਦਾ ਹੁੰਦਾ ਉਹਨੂੰ ਇਸ ਗੱਲ ਦਾ ਗਿਆਨ ਹੁੰਦਾ ਵੀ ਮੈਨੂੰ ਕਿਹੜੀ ਚੀਜ਼ ਜਿਉਂਦੀ ਰੱਖਦੀ ਹੈ, ਚਾਹੇ ਉਹ ਪਸ਼ੂ ਦਾ ਬੱਚਾ ਹੈ।
ਦੇਖਣ ਵਿੱਚ ਆਇਆ ਵੀ ਜਿਹੜੇ ਪਸ਼ੂ ਬਾਹਰ ਸੂ ਪੈਂਦੇ ਨੇ, ਮੱਝਾਂ ਗਾਈਆਂ, ਸੱਤ ਸੱਤ ਅੱਠ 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 ਦਿਨ ਨਹੀਂ ਆਉਂਦੇ, ਉਹ ਬੱਚੇ ਬੱਚੇ ਸਮੇਤ ਬਾਹਰ ਆ ਜਾਂਦੀਆਂ ਸੀ ਜੰਗਲ ਚੋਂ। ਹੈਰਾਨ ਇਸ ਗੱਲ ਦੀ ਹੈਰਾਨੀ ਸੀ ਵੀ ਇਹਨਾਂ ਨੂੰ ਦੁੱਧ ਕਿਹਨੇ ਪਿਲਾਇਆ ਇਸ ਨੂੰ। ਉਹ ਬੱਚੇ ਨੂੰ ਆਪੇ ਪਤਾ, ਜਦ ਸਮੈਲ ਆਉਂਦੀ ਹੈ ਉੱਧਰ ਨੂੰ ਖਿੱਚ ਖਾਂਦਾ, ਉਹ ਖਿੱਚ ਖਾ ਕੇ ਦੁੱਧ ਤੱਕ ਚਲਿਆ ਜਾਂਦਾ, ਦੁੱਧ ਚੁੰਘ ਲੈਂਦਾ ਆਪਣੇ ਆਪ ਹੀ। ਸੋ ਇਹ ਦੁੱਧ ਦੀ ਮਹਾਰਾਜ ਕਹਿੰਦੇ ਪਹਿਲੀ ਜਿਹੜੀ ਇਹਨੂੰ ਤ੍ਰਿਸ਼ਨਾ ਲੱਗੀ, ਇਹ ਦੁੱਧ ਦੀ ਲੱਗੀ। ਦੂਜੀ ਜਿਹੜੀ ਲੱਗੀ ਉਹਨੂੰ ਮਾਂ ਤੇ ਬਾਪ ਦੀ ਸੋਝੀ ਆ ਗਈ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਰੋਜ਼ ਮਿਲਦੇ ਹੋ ਜਾਣ ਗਿਆ ਵੀ ਆ ਮੇਰੀ ਮਾਤਾ ਮੇਰਾ ਪਿਤਾ। ਤੀਜੇ ਭਈਆ ਭਾਬੀ ਵੇ, ਫੇਰ ਪਰਿਵਾਰ ਦਾ ਪਤਾ ਲੱਗ ਗਿਆ, ਭਰਾ ਹੈ ਭੈਣ ਹੈ, ਉਹਨਾਂ ਕੋਲੇ ਜਾਂਦਾ, ਦੂਏ ਨੂੰ ਹੱਥ ਮਾਰ ਦਿੰਦਾ ਵੀ ਨਹੀਂ ਮੈਂ ਨਹੀਂ ਤੇਰੇ ਕੋਲ ਆਉਣਾ। ਚੌਥੇ ਪਿਆਰ ਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਸੰਝ ਕੀਆ ਕਰਵਾਸ, ਅੱਠਵੇਂ ਕ੍ਰੋਧ ਹੋਆ ਤਾਂ ਨਾਸ। ਇਹ ਮਹਾਰਾਜ ਨੇ ਸਾਡਾ ਸਾਰਾ ਜੋ ਸਾਡੇ ਨਾਲ ਵਰਤਦਾ ਹੈ ਉਹ ਸਾਰਾ ਲਿਖ ਦਿੱਤਾ। ਨੌਵੇਂ ਧੌਲੇ ਉੱਭੇ ਸਾਹ, ਜਦ ਨੌਵੇਂ ਅਵਸਥਾ 'ਚ ਗਿਆ, ਨੱਬੇ ਸਾਲ ਦਾ, ਧੌਲੇ ਆ ਗਏ, ਉੱਭੇ ਸਾਹ ਲੈਂਦਾ ਹੈ, ਇਹਦਾ ਜਿਹੜਾ ਨਰਵਸ ਸਿਸਟਮ ਹੈ ਉਹ ਬ੍ਰੇਕ ਡਾਊਨ ਹੋ ਜਾਂਦਾ। ਉਹ ਜਦ ਬ੍ਰੇਕ ਡਾਊਨ ਹੁੰਦਾ, ਹੌਕਾ ਆਉਂਦਾ ਬੰਦੇ ਨੂੰ। ਜਿਸ ਬੰਦਿਆਂ ਨੂੰ ਵੀ ਹੌਕਾ ਆਉਂਦਾ, ਸਮਝ ਲਓ ਵੀ ਮੇਰਾ ਨਰਵਸ ਸਿਸਟਮ ਬ੍ਰੇ ਬ੍ਰੇਕ ਡਾਊਨ ਹੋ ਗਿਆ। ਇਹ ਜ਼ਰੂਰੀ ਨਹੀਂ ਬੁੱਢੇ ਹੋ ਕੇ ਆਏ, ਕਿਸੇ ਨੂੰ ਸੱਠ ਸਾਲ ਦੇ ਨੂੰ ਆਉਣ ਲੱਗ ਜਾਂਦੇ। ਕਾਰਨ ਇਹ ਹੁੰਦਾ ਵੀ ਇਹਦੇ ਉੱਤੇ ਪਾਬੰਦੀਆਂ ਲੱਗ ਜਾਂਦੀਆਂ, ਵਾਸ਼ਨਾ ਪੂਰੀ ਨਹੀਂ ਹੁੰਦੀ। ਜਿਹੜੇ ਬਟਰੇ ਕਰ ਜਾਂਦੇ ਨੇ, ਜਿਹਨਾਂ ਬੱਚਿਆਂ ਨੂੰ ਪਾਲਦਾ, ਜਿਨ੍ਹਾਂ ਦੀ ਆਸਾਂ ਰੱਖਦਾ, ਉਹ ਸਹੀ ਟਰੀਟਮੈਂਟ ਨਹੀਂ ਦਿੰਦੇ, ਉਹਨਾਂ ਪਿਆਰ ਨਹੀਂ ਦਿੰਦੇ ਜਿੰਨਾ ਉਹਨੇ ਕਰਿਆ ਹੁੰਦਾ। ਉਹ ਫਿਰ ਨਰਵਸ ਸਿਸਟਮ ਜਿਹੜਾ ਹੌਲੀ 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 ਬ੍ਰੇਕ ਡਾਊਨ ਹੋ ਕੇ ਹੌਬੇ ਉੱਭੇ ਸਾਹ ਆਉਂਦੇ ਨੇ ਮਹਾਰਾਜ ਕਹਿੰਦੇ। ਦਸਵੇਂ ਦੱਦਾ ਹੋਆ ਸੁਆਹ। ਸੋ ਇਹਦੇ ਵਿੱਚ ਇਹ ਬੇਨਤੀਆਂ ਕਰਦਾ, ਲੇਕਿਨ ਟੋਟਲੀ ਭੁੱਲ ਜਾਂਦਾ ਜਦ ਮਾਇਆ ਦਾ ਅਸਰ ਪੈ ਜਾਂਦਾ। ਉਹਦੇ ਨਾਲ ਕੀ ਹੁੰਦਾ, ਇਹਨੂੰ ਦੁੱਖ ਸ਼ੁਰੂ ਹੋ ਜਾਂਦੇ ਨੇ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਰੋਗ ਆਉਂਦਾ ਹੀ ਰੱਬ ਨੂੰ ਭੁੱਲ ਗਿਆ। ਇਹਦੇ ਆਪੋਜ਼ਿਟ ਜਦੋਂ ਪਰਮੇਸ਼ਰ ਹਿਰਦੇ 'ਚ ਵਸ ਜਾਵੇ, ਫਿਰ ਰੋਗ ਖਤਮ ਹੋਣਾ ਸ਼ੁਰੂ ਹੋ ਜਾਂਦਾ। ਸੋ ਮਹਾਰਾਜ ਜੀ ਇਸ ਜੀਵ ਨੂੰ ਵਾਰ-ਵਾਰ ਕਹਿੰਦੇ ਨੇ ਕਿ ਪਿਆਰਿਆ ਤੂੰ ਸਤਸੰਗ 'ਚ ਆ, ਤੇਰਾ ਜੋ ਅਲਟੀਮੇਟ ਗੋਲ ਹੈ, ਜਿੱਥੋਂ ਤੱਕ ਗੇਨ ਕਰਨਾ ਹੈ, ਉਹ ਸਤਸੰਗ ਤੋਂ ਬਗੈਰ ਪ੍ਰਾਪਤ ਨਹੀਂ ਹੋਣਾ। ਕਿਉਂਕਿ ਇੱਥੇ ਫਲ ਕਿੰਨਾ ਮਿਲਦਾ ਹੈ। ਜਦ ਤੋਂ ਤੁਹਾਡੇ ਮਨ ਵਿੱਚ ਇਹ ਖਿਆਲ ਆਇਆ ਕਿ ਅਸੀਂ ਸਤਸੰਗ 'ਤੇ ਜਾਣਾ, ਉਸ ਵੇਲੇ ਤੋਂ ਤੁਹਾਡਾ ਜਿਹੜਾ ਟਾਈਮ ਹੈ ਉਹ ਲੇਖੇ ਵਿੱਚ ਲੱਗਣ ਲੱਗ ਗਿਆ।
ਉਹ ਉਮਰ ਵੀ ਲੇਖੇ 'ਚ ਲੱਗਣ ਲੱਗ ਗਈ। ਉਮਰ ਉਹ ਵਿੱਚ ਲੇਖੇ ਦੇ ਜੋ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ, ਨਹੀਂ ਤਾਂ ਸਾਨੂੰ ਹਾਸਲ ਕੀ ਹੈ ਇਸ ਵਿੱਚ ਨੀਲੇ ਹੁਜਰੇ ਸੰਝ ਤੇ ਫਜਰੇ। ਉਹ ਲੇਖੇ 'ਚ ਜਦ ਪੈਣ ਲੱਗੀ ਤਾਂ ਪੁੰਨ ਬਣਨ ਲੱਗ ਗਏ, ਪੁੰਨ ਬਣ ਗਏ। ਉਹ ਪੁੰਨ ਪ੍ਰੇਰ ਕੇ ਸਤਸੰਗ 'ਚ ਲੈ ਆਉਂਦੇ ਨੇ। ਜਿਹਦੇ ਪੁੰਨ ਅਜੇ ਮੰਦ ਹੁੰਦੇ ਨੇ ਉਹ ਨਹੀਂ ਆਇਆ ਕਰਦਾ। ਇਹ ਉੱਪਰੋਂ ਇੰਤਜ਼ਾਮ ਰਿਮੋਟ ਕੰਟਰੋਲ ਨਾਲ ਚੱਲਦਾ ਹੈ, ਆਦਮੀ ਦੇ ਵੱਸ 'ਚ ਨਹੀਂ ਹੋਇਆ ਕਰਦਾ ਵੀ ਮੈਂ ਸਤਸੰਗ ਚਲੇ ਜਾਵਾਂ। ਉਹ ਪੁੰਨ ਕਰਮ ਬਣਦੇ ਨੇ, ਪੁੰਨ ਕਰਮ ਲਿਆਉਂਦੇ ਨੇ। ਕ੍ਰਿਸ਼ਨ ਮਹਾਰਾਜ ਇਹ ਬਚਨ ਕਰ ਰਹੇ ਸੀ। ਪਾਂਡਵਾਂ ਨੇ ਕਿਹਾ ਕਿ ਮਹਾਰਾਜ ਸਤਸੰਗ ਹੁੰਦਾ ਹੋਵੇ ਤਾਂ ਫਿਰ ਆਦਮੀ ਤਾਂ ਜਾਂਦਾ ਹੀ ਜਾਂਦਾ ਸਤਸੰਗ। ਕਹਿੰਦੇ ਨਹੀਂ, ਜਦ ਤੱਕ ਮੱਥੇ 'ਚ ਨਾ ਲਿਖਿਆ ਜਾਵੇ, ਕੋਈ ਕਰਮ ਉਘੜ ਨਾ ਆਵੇ, ਉਨੀ ਦੇਰ ਤੱਕ ਨਹੀਂ ਇਹ ਮਿਲਦਾ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮ। ਸਾਰੇ ਕਰਮ ਜੋ ਦੁਨੀਆ ਦੇ ਵਿੱਚ ਨੇ, ਸ਼੍ਰੋਮਣੀ ਕਰਮ ਹੈਗਾ ਸਾਧੂ ਦੀ ਸੰਗਤ ਤੇ ਹਰੀ ਦਾ ਕੀਰਤਨ। ਨਾਲ ਮਹਾਰਾਜ ਨੇ ਪ੍ਰੋਵਾਈਡਡ ਲਾਤਾ ਬਈ ਕਹੋ ਨਾਨਕ ਤਿਸ ਭਇਓ ਪ੍ਰਾਪਤ। ਉਹ ਹਰ ਬੰਦੇ ਨੂੰ ਨਹੀਂ ਮਿਲਦਾ। ਮਿਲਦਾ ਕਿਹਨੂੰ ਹੈ? ਜਿਸ ਪੁਰਬ ਲਿਖੇ ਕਰ ਲੈਣਾ, ਜਿਹਦੇ ਮੱਥੇ ਦੇ ਅੰਦਰ ਸ਼ੁਭ ਕਰਮਾਂ ਨੇ ਆਪਣਾ ਪੁੰਨ ਫਲ ਦਿਖਾਉਣਾ ਹੁੰਦਾ। ਇਸੇ ਤਰ੍ਹਾਂ ਦੇ ਨਾਲ ਸਾਧੂਆਂ ਦੇ ਸੰਗਤ ਐ ਨਹੀਂ ਮਿਲਦੀ ਹੁੰਦੀ ਵੀ ਆਪਣੇ ਆਪ ਹੀ ਮਿਲ ਜਾਂਦੀ। ਉਹਨਾਂ ਨੂੰ ਵੀ ਪ੍ਰੇਰਨਾ ਹੁੰਦੀ ਹੈ ਪਰਮੇਸ਼ਰ ਵੱਲੋਂ ਵੀ ਤੈਂ ਇੱਥੇ ਜਾਣਾ, ਉਹ ਇੱਥੇ ਜੀਵਾਂ ਦੇ ਭਾਗ ਉੱਠ ਉਹਦੇ ਹੋ ਗਏ ਨੇ ਅਤੇ ਤੁਸੀਂ ਜਾਣਾ, ਉੱਥੇ ਜਾ ਕੇ ਤਾਂ ਇਹ ਕੰਮ ਕਰਨਾ, ਕਿਉਂਕਿ ਸਾਧੂ ਮਹਾਂਪੁਰਸ਼ ਤਾਂ ਰਹਿੰਦੇ ਹੁਕਮ ਵਿੱਚ ਨੇ, ਆਪਣੀ ਮਰਜ਼ੀ ਛੱਡੀ ਹੁੰਦੀ ਆ ਉਹਨਾਂ ਨੇ। ਸੋ ਇਸ ਤਰ੍ਹਾਂ ਦੇ ਨਾਲ ਜਦ ਸਤਸੰਗ ਦਾ ਖਿਆਲ ਕਰਦੇ ਹੋ, ਆਉਂਦੇ ਹੋ, ਜਦ ਆਉਂਦੇ ਹੋ ਤਾਂ ਕਹਿੰਦੇ ਇੱਕ ਜੱਗ ਅਤੇ ਇੱਕ ਕਦਮ। ਜੱਗ ਕਰਨਾ ਕਰਕੇ ਦੇਖ ਲਓ ਕਿੰਨਾ, ਹੁਣ ਤੁਸੀਂ ਜੱਗ ਸ਼ੁਰੂ ਕਰਿਆ ਹੋਇਆ, ਇੱਧਰ ਲੰਗਰ ਚੱਲ ਰਿਹਾ, ਅਤੇ ਇਹ ਜੱਗ ਜਦ ਸੰਪੂਰਨ ਹੁੰਦਾ ਹੈ ਫਿਰ ਉਹਦਾ ਫਲ ਹੁੰਦਾ, ਨਿਸ਼ਾਨੀਆਂ ਹੁੰਦੀਆਂ ਵੀ ਜੱਗ ਸੰਪੂਰਨ ਹੋਏ ਦੀ ਕੀ ਨਿਸ਼ਾਨੀ ਹੈ। ਇਹ ਗੱਲਾਂ ਲੰਮੀਆਂ ਨੇ, ਮੈਂ ਪਹਿਲਾਂ ਵੀ ਦੱਸੀਆਂ ਸੀ ਪਿਛਲੇ ਸਾਲਾਂ 'ਚ। ਸੋ ਉਹ ਫਿਰ ਜੱਗ ਮਹਾਰਾਜ ਕਹਿੰਦੇ ਜਦ ਸਤਸੰਗ ਵੱਲ ਨੂੰ ਸ਼ਰਧਾ ਧਾਰ ਕੇ ਆਉਂਦਾ, ਨਿਮਰਤਾ ਧਾਰ ਕੇ ਆਉਂਦਾ ਹੈ, ਗੁਰੂ ਮਹਾਰਾਜ ਦੇ ਕੋਲ ਅਰਦਾਸ ਕਰਕੇ ਤੁਰਦਾ ਵੀ ਸੱਚੇ ਪਾਤਸ਼ਾਹ ਕਿਤਾ ਤੇਰੀ ਕਿਰਪਾ ਹੋ ਗਈ ਅਤੇ ਮੈਂ ਸਤਸੰਗ ਦੇ ਦਰਸ਼ਨ ਕਰਨ ਜਾਂਦਾ। ਕਹਿੰਦੇ ਇੱਕ ਕਦਮ ਚੱਕੇਗਾ, ਇੱਕ ਜੱਗ ਦਾ ਫਲ ਮਿਲ ਜਾਏਗਾ। ਅਤੇ ਜਦ ਇੱਥੇ ਆ ਕੇ ਪੂਰੇ ਧਿਆਨ ਦੇ ਨਾਲ ਬਾਣੀ ਸੁਣੇਗਾ, ਮਨ ਦੇ ਵਿੱਚ ਵਸਾਏਗਾ, ਤਾਂ ਮਹਾਰਾਜ ਕਹਿੰਦੇ ਕਈ ਕੋਟਿਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਇੱਥੇ ਬਾਣੀ ਪੜ੍ਹੇਗਾ, ਬਾਣੀ ਸੁਣੇਗਾ, ਉਹਦਾ ਫਲਾਂ ਦਾ ਕੋਈ ਅੰਤ ਹੀ ਨਹੀਂ ਹੋਇਆ।